بسم اللہ الرحمن الرحیم شروع اللہ کے نعتوں جو بڑا مہربان تھے نہایت رحم کرنے والا اج لودhiana دی تاریخی جامع مسجد دے باہر اسی روز وچوں جڑا وقف ایکٹ میں سنسودن کیتا گیا اں اودے خلاف اپنے روز دا اظہار کیتا ہے కేంద్ర سرکار نے وقف ایکٹ دے وچ جڑا سنسودن کیتا اں اودے وچ دو تین چیزاں جڑیاں ایسییاں نے جڑیاں کہ بھارت دے مسلماناں دی بھاونماں دے مطابق نہیں ਤੇ ਜੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਦੋਂ ਵੀ ਕਿਸੇ ਵਿਸ਼ੇਸ਼ ਸਮੁਦਾਏ ਨੂੰ ਲੈ ਕੇ ਕੋਈ ਨਵਾਂ ਐਕਟ ਤੁਸੀਂ ਬਣਾਉਨੇ ਹੋ ਤੇ ਉਸ ਸਮੁਦਾਏ ਦੇ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਇਸ ਬਾਰੇ ਜ਼ਰੂਰ ਜਾਣੂ ਕਰਾਇਆ ਜਾਣਾ ਚਾਹੀਦਾ ਪੁੱਛਣਾ ਚਾਹੀਦਾ ਤਾਂ ਕਿ ਵਕਫ ਬੋਰਡ ਜਿਹੜਾ ਹੈ ਕੋਈ ਇੱਕ ਮੁਸਲਮਾਨਾਂ ਦਾ ਧਾਰਮਿਕ ਦਾਰਾ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਕਹਿਣਾ ਚਾਹੁੰਦੇ ਕਿ ਉਹ ਧਾਰਮਿਕ ਦਾਰਾ ਨਹੀਂ ਹੈ ਬਿਲਕੁਲ ਧਾਰਮਿਕ ਦਾਰਾ ਹੈ ਕਿਉਂਕਿ ਜਿਹੜੀ ਵੀ ਪ੍ਰਾਪਰਟੀ ਕੋਈ ਵੀ ਬੰਦਾ ਵਕਫ ਕਰਦਾ ਹੈ ਖੁਦਾ ਦੇ ਨਾਮ ਦੇ ਉੱਤੇ ਉਹ ਧਰਮ ਦੇ ਨਾਮ ਦੇ ਉੱਤੇ ਹੀ ਵਕਫ ਕਰਦਾ ਹੈ ਕਿ ਵੀ ਇਹਦੀ ਪ੍ਰਾਪਰਟੀ ਦਾ ਜੋ ਵੀ ਆਮਦਨੀ ਹੋਏਗੀ ਉਹ ਚੰਗੇ ਕੰਮਾਂ 'ਚ ਲੱਗੇਗਾ ਤੇ ਮੈਨੂੰ ਉਹਦਾ ਪੁੰਨ ਜਾਂ ਸਵਾਬ ਜਿਹੜਾ ਹੈ ਉਹ ਮਿਲੇਗਾ ਹੁਣ ਇਹ ਕਿੱਦਾਂ ਹੋ ਸਕਦਾ ਹੈ ਕਿ ਕੋਈ ਧਾਰਮਿਕ ਈਦਾਰਾ ਹੋਵੇ ਤੇ ਉਹਦੇ ਸੰਚਾਲਨ ਦੇ ਲਈ ਅਸੀਂ ਕਿਸੇ ਹੋਰ ਧਰਮ ਦੇ ਕੁਝ ਮੈਂਬਰਾਂ ਨੂੰ ਉਹਦੇ 'ਚ ਸ਼ਾਮਲ ਕਰੀਏ ਤਾਂ ਕਿ ਉਹਨਾਂ ਨੂੰ ਜਾਂ ਮर्याਦਾ ਦਾ ਹੀ ਨਹੀਂ ਪਤਾ ਹੋਏਗਾ ਸ਼ਰੀਅਤ ਦਾ ਨਹੀਂ ਪਤਾ ਹੋਏਗਾ ਕਿ ਉਹ ਕਿਸ ਤਰ੍ਹਾਂ ਉਹਨੂੰ ਚਲਾ ਸਕਣਗੇ ਇਸ ਲਈ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਕਿ ਵਕਫ ਐਕਟ ਜਿਹੜਾ ਹੈ ਜਿਹੜੇ ਐਕਟ ਬਣਦੇ ਆ ਉਹ ਹਮੇਸ਼ਾ ਕੋਈ ਨਵੀਂ ਗੱਲ ਨਹੀਂ ਹੈ ਦੇਖੋ ਕਾਨੂੰਨ ਦੇ ਵਿੱਚ ਤਬਦੀਲੀ ਲੈ ਕੇ ਆਉਣਾ ਕੋਈ ਨਵੀਂ ਗੱਲ ਨਹੀਂ ਹੈ ਹਮੇਸ਼ਾ ਪਾਰਲੀਮੈਂਟ ਵਿੱਚ ਕਿਸੇ ਨਾ ਕਿਸੇ ਕਾਨੂੰਨ 'ਚ ਤਬਦੀਲੀ ਲਈ ਆਈ ਜਾਂਦੀ ਹੈ ਲੇਕਿਨ ਕਾਨੂੰਨ ਦੀ ਜਿਹੜੀ ਤਬਦੀਲੀ ਹੋਵੇ ਉਹ ਲੋਕਾਂ ਦੇ ਜਜ਼ਬਾਤ ਦੇ ਮੁਤਾਬਕ ਹੋਣੀ ਚਾਹੀਦੀ ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਕੇ ਵਕਫ ਐਕਟ ਤੁਸੀਂ ਜਿਹੜਾ ਬਣਾਇਆ ਹੈ ਉਹ ਮੁਸਲਮਾਨਾਂ ਦੇ ਜਜ਼ਬਾਤ ਦੇ ਮੁਤਾਬਕ ਹੋਣਾ ਚਾਹੀਦਾ ਦੂਸਰੀ ਗੱਲ ਇਹ ਕੀ ਕੱਲ ਸਰਕਾਰ ਵੱਲੋਂ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ ਗਿਆ ਕਿ ਹੁਣ ਜਿਹੜੇ ਆਮ ਗਰੀਬ ਮੁਸਲਮਾਨ ਹੈ ਉਹ ਖੁਸ਼ ਹੋ ਜਾਣਗੇ ਉਹ ਕਿਸ ਤਰ੍ਹਾਂ ਖੁਸ਼ ਹੋਣਗੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਿਹੜੇ ਵੀ ਮੁਸਲਮਾਨ ਜਿਹੜੇ ਕਿ ਗਰੀਬ ਨੇ ਉਹਨਾਂ ਨੂੰ ਕਿਸ ਤਰ੍ਹਾਂ ਵਕਫਾ ਬੋਰਡ ਤੋਂ ਖੁਸ਼ੀ ਮਿਲੇਗੀ ਇਹ ਨਹੀਂ ਕਿਹਾ ਗਿਆ ਜਾਂ ਤਾਂ ਕੋਈ ਵਕਫਾ ਬੋਰਡ ਵੱਲੋਂ ਸਕੀਮਾਂ ਲਾਗੂ ਕਰ ਦਿੱਤੀਆਂ ਜਾਂਦੀਆਂ ਕਿ ਵੀ ਜੀ ਵਕਫਾ ਬੋਰਡ ਗਰੀਬ ਮੁਸਲਮਾਨਾਂ ਨੂੰ ਪੈਨਸ਼ਨ ਦੇਗਾ ਵਕਫਾ ਬੋਰਡ ਉਹ ਵੀ ਹਸਪਤਾਲ ਬਣਾਏਗਾ ਵਕਫਾ ਬੋਰਡ ਕੋਈ ਕਾਲਜ ਬਣਾਏਗਾ ਵਕਫਾ ਬੋਰਡ ਮੁਸਲਮਾਨਾਂ ਨੂੰ ਬਿਨਾਂ ਸੂਦ ਦੇ ਲੋਨ ਦੇਗਾ ਤੋ ਐਸੀ ਕੋਈ ਸਕੀਮ ਜਿਹੜੀ ਇਸ ਨਵੇਂ ਐਕਟ ਦੇ ਵਿੱਚ ਨਹੀਂ ਆਈ ਤੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਸਿਰਫ ਪ੍ਰਾਪਰਟੀਆਂ ਦੀ ਦੇਖਵਾਲ ਜਾਂ ਪ੍ਰਾਪਰਟੀਆਂ ਦੀ ਮਿਊਟੇਸ਼ਨ ਨੂੰ ਲੈ ਕੇ ਜਿਹੜਾ ਬਿੱਲ ਆਇਆ ਹੈ ਉਸ ਤੋਂ ਇਲਾਵਾ ਉਸ ਤੋਂ ਅੱਗੇ ਵੀ ਵਧਨ ਕਿ ਵੀ ਉਹਨਾਂ ਦੀ ਆਮਦਨੀ ਕਿੱਦਾਂ ਵਧੇਗੀ ਉਹਨਾਂ ਤੇ ਜਿਹੜੇ ਨਜਾਇਜ਼ ਕਬਜ਼ੇ ਹੋ ਗਏ ਉਹ ਕਿੰਨਾ ਹਟਣਗੇ ਨਜਾਇਜ਼ ਕਬਜ਼ੇ ਖਤਮ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਆਮਦਨੀ ਵਧੇਗੀ ਉਹਦੇ ਤੋਂ ਕਿਸ ਤਰ੍ਹਾਂ ਕੌਮ ਦਾ ਸਮਾਜ ਦਾ ਜਿਹੜਾ ਉਹ ਭਲਾ ਹੋ ਸਕੇਗਾ ਉਹਦੇ ਬਾਰੇ ਵੀ ਇਹਦੇ ਤੇ ਚਰਚਾ ਜਿਹੜੀ ਹੋਣੀ ਚਾਹੀਦੀ ਹੈ ਸਰ ਜੀ ਉਹਦੇ ਨਾਲ ਮਹਿਲਾ ਸ਼ਕਤੀਕਰਨ ਦੀ ਗੱਲ ਕੀਤੀ ਗਈ ਰਹੀ ਹੈ ਬਾ ਵੀ ਮੈਲਾ ਨੂੰ ਵੀ ਇਸ ਵਕਤ ਬੋਲਦਾ ਮੈਂਦਰ ਦਾ ਤੇ ਮੇਰਾ ਮੌਕਾ ਪਈ ਹੋਗਾ। ਤਾਂ ਦੇਖੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਸਲਾਮ ਧਰਮ ਜਿਹੜਾ ਹੈ ਉਹ ਦੁਨੀਆ ਦਾ ਪਹਿਲਾ ਐਸਾ ਮਸਜਬ ਹੈ ਜਿਹੜਾ ਔਰਤਾਂ ਦੇ ਸ਼ਕਤੀਕਰਨ ਦੀ ਗੱਲ ਕਰਦਾ ਹੈ। ਅੱਜ ਤੋਂ 1450 ਸਾਲ ਪਹਿਲਾਂ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਜਦ ਇਹ ਦੀ ਸਥਾਪਨਾ ਦਿੱਤੀ ਤੇ ਉਹਨਾਂ ਨੇ ਬੇਟੀ ਨੂੰ ਜਾਇਦਾਦ ਦੇ ਵਿੱਚ ਹਿੱਸੇਦਾਰ ਬਣਾਇਆ। ਜਦਕਿ ਬਾਅਦ ਜਿੰਨੇ ਵੀ ਮੁਲਕ ਹੈ ਸਾਡਾ ਦੇਸ਼ ਵੀ ਹੈ ਬੇਟੀ ਨੂੰ ਜਾਇਦਾਦ ਚ ਹਿੱਸੇਦਾਰੀ ਹੁਣੀ 2000 ਸਾਲ ਚ ਜਾ ਕੇ ਪਾਰਲੀਮੈਂਟ ਨੇ ਦਿੱਤੀ ਹੈ ਲੇਕਿਨ ਇਸਲਾਮ ਨੇ ਸ਼ੁਰੂ ਜੀ ਕਿਹਾ ਵੀ ਬੇਟੀ ਜਿਹੜੀ ਹੈ ਉਹ ਇਸਤਿਹਾਰ ਹੋਏਗੀ تعلیم ਦੇ ਮਾਮਲੇ ਚ ਵੀ ਕਿਹਾ ਕਿ ਬੇਟੇ ਔਰ ਬੇਟੀ ਕੋਈ ਫਰਕ ਨਾ ਕੀਤਾ ਜਾਵੇ ਹੁਣ ਪਾਰਲੀਮੈਂਟ ਕਹਿ ਰਹੀ ਹੈ ਕਿ ਵਕਫ ਦਾ ਜਿਹੜਾ ਸੰਚਾਲਨ ਹੋਏਗਾ ਉਹਦੇ ਚ ਦੋ ਔਰਤਾਂ ਹਰੇਕ ਸਟੇਟ ਲੈਵਲ ਦਾ ਜਿਹੜਾ ਵਕਫ ਬੋਰਡ ਹੈ ਉਹਦੇ ਚ ਹੋਏਗਾ ਮੈਂ ਉਹਨਾਂ ਨੂੰ ਇਹ ਯਾਦ ਦਿਲਾਉਣਾ ਚਾਹੁੰਦਾ ਜਿੰਨੇ ਵੀ ਲੀਡਰ ਸਾਹਿਬਾਨ ਗੱਲ ਕਰਦੇ ਨੇ ਕਿ ਆਲਰੇਡੀ ਪਿਛਲੇ 20 ਸਾਲ ਤੋਂ ਦੋ ਔਰਤਾਂ ਹਰੇਕ ਵਕਫ ਬੋਰਡ ਚ ਮੈਂਬਰ ਹੁੰਦੀਆਂ ਇਸ ਵੇਲੇ ਵੀ ਪੰਜਾਬ ਵਕਫ ਬੋਰਡ ਚ ਦੋ ਔਰਤਾਂ ਮੈਂਬਰ ਜਿਹੜੀਆਂ ਆਲਰੇਡੀ ਚਲੀਆਂ ਆ ਰਹੀਆਂ ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਵਕਫ ਬੋਰਡ ਦਾ ਪੋਰਟਲ ਕਰ ਦੇਵਾਂਗੇ ਪੋਰਟਲ ਬਣਾ ਦਾਂਗੇ ਵਕਫ ਬੋਰਡ ਦਾ ਪੋਰਟਲ ਵੀ ਪਿਛਲੇ 20 ਸਾਲ ਤੋਂ ਬਣਿਆ ਸਾਰੀਆਂ ਜਾਇਦਾਦਾਂ ਆਨਲਾਈਨ ਜਿੰਨੀਆਂ ਵੀ ਜਾਇਦਾਦਾਂ ਹਨ ਉਹ ਪਹਿਲਾਂ ਤੋਂ ਹੀ ਆਨਲਾਈਨ ਹੈ ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਬੇਨਤੀ ਇਹ ਕਰਨਾ ਚਾਹੁੰਦੇ ਕਿ ਵਕਫ ਬੋਰਡ ਦਾ ਅਗਰ ਸੰਸ਼ੋਧਨ ਕੀਤਾ ਜਾਣਾ ਹੈ ਅਗਰ ਐਕਟ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਣੀ ਹੈ ਤੇ ਉਹ ਤਬਦੀਲੀ ਐਸੀ ਹੋਵੇ ਜਿਹੜੀ ਮੁਸਲਮਾਨਾਂ ਦੇ ਲਈ ਫਾਇਦੇਮੰਦ ਹੋਵੇ ਨਾ ਕਿ ਨੁਕਸਾਨਦ ਸਰੇਸਬਿਲ ਦਾ ਵਿਰੋਧ ਵੱਡੇ ਪੱਧਰ ਤੇ ਉੱਤੇ ਹੋਇਆ ਲੇਕਿਨ ਤੁਸੀਂ ਕੁਝ ਸਪੈਸੀਫਿਕ ਪੁਆਇੰਟ ਦੱਸੇ ਨੇ ਜਿਵੇਂ ਕਿ ਨਾਨ ਮੁਸਲਮਨਸ ਨੂੰ ਇੰਸੂਰੈਂਸ ਵਿੱਚ ਐਡ ਕਰਨਾ ਬਾਕੀ ਪੁਆਇੰਟ ਦਾ ਜੀ ਤੁਸੀਂ ਸਮਰਥਨ ਕਰਦੇ ਹੋ ਦੇਖੋ ਬਾਕੀ ਸਾਰੇ ਪੁਆਇੰਟ ਦਾ ਪਹਿਲੇ ਵਾਲੇ ਹੀ ਹੈ ਹੁਣ ਵਕਫ ਬੋਰਡ ਨੇ ਕਾਨੂੰਨ ਨੇ ਕਿਹਾ ਕਿ ਵਕਫ ਟਰਬਿਊਨਲ ਜਿਹੜਾ ਹੈ ਟਰਬਿਊਨਲ ਚ ਅਗਰ ਤੁਸੀਂ ਮੁਕੱਦਮਾ ਹਾਰ ਜਾਨੇ ਹੋ ਤੇ دیਵਾਨੀ ਅਦਾਲਤ ਚ ਜਾਓਗੇ ਤੇ ਵਕਫ ਬੋਰਡ ਦਾ ਪਹਿਲਾਂ ਤੋਂ ਹੀ ਜਿਹੜੇ ਟਰਬਿਊਨਲ ਹਾਰ ਜਾਨੇ ਹੋ دیਵਾਨੀਆ ਦੇ ਵਿੱਚ ਜਾ ਰਹੇ ਹਨ ਉਹਨਾਂ ਨੇ ਕਿਹਾ ਮਹਿਲਾਵਾਂ ਨੂੰ ਲੈ ਕੇ ਆਵਾਂਗੇ ਔਰਤਾਂ ਨੂੰ ਪਹਿਲਾਂ ਤੋਂ ਹੀ ਰੱਖਿਆ ਅਗਰ ਉਹ ਕਿਤੇ ਨਹੀਂ ਹੋਣਗੀਆਂ ਤੇ ਐਤ ਕੀ ਫਿਰ ਆ ਜਾਣਗੀਆਂ ਤੇ ਇਸੇ ਤਰ੍ਹਾਂ ਉਹਨਾਂ ਨੇ ਜਿਹੜੀ ਵਕਫ ਦੀ ਗੱਲ ਕੀਤੀ ਕਿ ਵੀ ਡਿਪਟੀ ਕਮਿਸ਼ਨਰ ਜਿਹੜਾ ਮੋਟੇਸ਼ਨ ਚੜਾਉਣ ਦੇ ਲਈ ਫੈਸਲਾ ਕਰੇਗਾ ਤੇ ਆਲਰੇਡੀ ਹੁਣ ਫੈਸਲਾ ਕੌਣ ਕਰਦਾ ਪਿਆ ਇਸ ਵੇਲੇ ਵੀ ਤਾਂ ਡੀਸੀ ਕਰਦੇ ਪਏ ਨਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਕੋਈ ਤਬਦੀਲੀ ਲੈ ਕੇ ਆਣੀ ਹੈ ਤੇ ਉਹ ਆਮ ਮੁਸਲਮਾਨਾਂ ਤੋਂ ਉਹਦੀ رائے ਜ਼ਰੂਰ ਲਿੱਤੀ ਜਾਵੇ ਉਹ ਜਿਹਨਾਂ ਲੀਡਰਾਂ ਤੋਂ ਰਾਏ ਲੈਂਦੇ ਪਏ ਹੁਣਾਂ ਨੂੰ ਤਾਂ ਆਪ ਨਹੀਂ ਪਤਾ ਕਿ ਵਕਫ ਬੋਰਡ ਹੈ ਕੀ ਇਮਾਮ ਸਿੰਘ ਅਤਰਾਜ ਕਿਸ ਗਾਦਾਫੀ ਗੈਰ ਮੁਸਲਮ ਦੇ ਦੂਸਰੇ ਜਿਹੜੇ ਤਰੰਦੇ ਲੋਕਾਂ ਮੈਨੂੰ ਉਹਗੇ ਮੇਰੀ ਗੱਲ ਸੁਣੋ ਕੋਈ ਵੀ ਇਸਲਾਮ ਬਾਰੇ ਕੱਲਾ ਕੱਲਾ ਵਕਫ ਬੋਰਡ ਨਹੀਂ ਭਾਰਤ ਦੇ ਵਿੱਚ ਜਿੰਨੇ ਧਰਮ ਹੈ ਉਹਨਾਂ ਦੀ ਜਿੰਨੀਆਂ ਬੜੀ ਸੰਸਥਾਵਾਂ ਨੇ ਉਹ ਗਵਰਨਮੈਂਟ ਤੋਂ ਸਰਟੀਫਾਈ ਸੰਸਥਾਵਾਂ ਨੇ ਸਾਰੀਆਂ ਸੈਮੀ ਗਵਰਨਮੈਂਟ ਸਮਝ ਲਓ ਜਿਸ ਤਰ੍ਹਾਂ ਐਸਵੀਜੀਸੀ ਹੈ ਜਾਂ ਬੜੇ ਬੜੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ 'ਚ ਬੋਰਡ ਬਣੇ ਹੋਏ ਆ ਉਹਨਾਂ 'ਚ ਬਕਾਇਦਾ ਗਵਰਨਮੈਂਟ ਮੈਂਬਰ ਨਾਮਜ਼ਦ ਕਰਦੀ ਹੈ ਤੇ ਭਾਰਤ ਦੇ ਆਰਟੀਕਲ ਦੇ ਮੁਤਾਬਿਕ ਭਾਰਤ ਦੇ ਡੈਮੋਕ੍ਰੈਟਿਕ ਸਿਸਟਮ ਦੇ ਮੁਤਾਬਿਕ ਜਿਹੜਾ ਵੀ ਧਰਮ ਹੁੰਦਾ ਅਸੀਂ ਜਦ ਉਸ ਧਰਮ ਦੀ ਕੋਈ ਸੰਸਥਾ ਨੂੰ ਕ੍ਰੀਏਟ ਕਰਦੇ ਆ ਤੇ ਉਹਦਾ ਹੀ ਸੀਓ ਲਾਨੇ ਉਹਦੀ ਮੈਂਬਰ ਲਾਨੇ ਉਹਦੀ ਵਜ੍ਹਾ ਇਹ ਨਹੀਂ ਹੁੰਦੀ ਕਿ ਉਹ ਕੋਈ ਅਲੱਗ ਕੰਮ ਕਰ ਰਹੇ ਉਹਦੀ ਸਿਰਫ ਵਜ੍ਹਾ ਇਹ ਹੁੰਦੀ ਹੈ ਕਿਉਂਕਿ ਜੇਰ ਮੁਸਲਮਾਨ ਹੈ ਤੇ ਉਹਨੂੰ ਮੁਸਲਮਾਨਾ ਦੇ ਧਰਮ ਬਾਰੇ ਪਤਾ ਹੈ ਹਿੰਦੂ ਹੈ ਤੇ ਉਹਨੂੰ ਹਿੰਦੂ ਮਰਿਆਦਾ ਬਾਰੇ ਪਤਾ ਹੈ ਸਿੱਖ ਹੈ ਤੇ ਉਹਨੂੰ ਸਿੱਖ ਮਰਿਆਦਾ ਬਾਰੇ ਪਤਾ ਹੈ ਹੁਣ ਅਗਰ ਵਕਫ ਬੋਰਡ ਦੇ ਵਿੱਚ ਤੁਸੀਂ ਕੀ ਸੀ ਗੈਰ ਮੁਸਲਮਨ ਨੂੰ ਮੈਂਬਰ ਲਾਓਗੇ ਉਹਨੂੰ ਪਤਾ ਹੀ ਨਹੀਂ ਹੋਏਗਾ ਵੀ ਮਸਜਿਦ ਚ ਕਿਸ ਤਰ੍ਹਾਂ ਜਾਣਾ ਹੈ ਪੰਜ ਟਾਈਮ ਨਮਾਜ਼ ਕਿਸ ਵੇਲੇ ਹੁੰਦੀ ਹੈ ਕਬਰਸਤਾਨ ਦੇ ਕੀ ਪ੍ਰੋਟੋਕੋਲਸ ਨੇ ਮੁਸਲਮਾਨਾਂ ਦੀ ਖਾਨਕਾਹਾਂ ਹਨ ਉਹਨਾਂ ਦੇ ਕੀ ਪ੍ਰੋਟੋਕੋਲਸ ਨੇ ਮੁਸਲਮਾਨਾਂ ਦੀ ਜ਼ਕਾਤ ਦਾ ਕੀ ਸਿਸਟਮ ਹੈ ਮੁਸਲਮਾਨਾਂ ਦੇ ਫਿੱਤਰੇ ਦਾ ਕੀ ਸਿਸਟਮ ਹੈ ਤੇ ਜ਼ਾਹਿਰ ਜੀ ਗੱਲ ਹੈ ਕਿ ਜਿਸ ਧਰਮ ਦੀ ਜਿਹੜੀ ਸੰਸ ਨਹੀਂ ਹੁੰਦੇ ਜਿਹੜੇ ਉਹ ਵੀ ਲੱਗਣਗੇ ਹੁਣ ਵੀ ਜਿਹੜੇ ਲੋਕ ਵਕਪੋਰਟ ਚ ਮੈਂਬਰ ਬਣਦੇ ਆ ਜਾਂ ਚੇਅਰਮੈਨ ਬਣਦੇ ਆ ਉਹ ਇਹ ਤਾਂ ਨਹੀਂ ਦੂਸਰੀ ਪਾਰਟੀ ਦੇ ਬਣਨਗੇ ਉਹ ਤਾਂ ਸੱਤਾ ਪੱਖ ਦੇ ਹੀ ਬਣਨਗੇ ਨਾ ਲੇਕਿਨ ਅਗਰ ਉਸੇ ਧਰਮ ਦੇ ਹੋਣਗੇ ਤੇ ਉਹਨਾਂ ਨੂੰ ਮर्यादा ਦਾ ਪਤਾ ਹੋਵੇ 10 ਨੀਓ ਬਦਲਾਅ ਕੀਤੇ ਆ ਤੁਹਾਨੂੰ ਕਿਹੜਾ ਨਿਯਮ ਨੜਿਆ ਵੀ ਬਦਲਾਅ ਇਸ ਤੋਂ ਤੁਹਾਨੂੰ ਇਤਰਾਜ਼ ਹੈ ਕਿਸ ਨਿਯਮ ਤੇ ਇਤਰਾਜ਼ ਹਾਂ ਹੀ ਮੈਂ ਜਿਹੜਾ ਮੈਂ ਪਹਿਲਾਂ ਵੀ ਕੱਲ ਵੀ ਪ੍ਰੈਸ ਦੇ ਸਾਥੀਆਂ ਨੂੰ ਕਿਹਾ ਸੀਗਾ ਕਿ ਸੰਸ਼ੋਧਨ ਜਿਹੜਾ ਹੋਇਆ ਉਹ ਤਕਰੀਬਨ ਪੁਰਾਣੇ ਕਾਨੂੰਨ ਹੀ ਦੁਬਾਰਾ ਸਾਹਮਣੇ ਦੁਬਾਰਾ ਲੈ ਕੇ ਆਏ ਆ ਲੇਕਿਨ ਇਹਦੇ ਵਿੱਚ ਇੱਕ ਐਕਟਰ ਜਿਹੜਾ ਹੈ ਡਿਪਟੀ ਹੋਮ ਮਿਨਿਸਟਰ ਨੇ ਜਿਹੜਾ ਕਿਹਾ ਕਿ ਅਸੀਂ ਕੁਝ ਪੜ੍ਹੇ ਲਿਖੇ ਐਸੇ ਨਾਨ ਮੁਸਲਿਮਸ ਨੂੰ ਵਿੱਚ ਮੈਂਬਰ ਲੈ ਕੇ ਆਵਾਂਗੇ ਜਿਹੜੇ ਸੁਧਾਰ ਦੀ ਗੱਲ ਕਰਨਗੇ ਤੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹਦਾਂ ਦੇ ਪੜ੍ਹੇ ਲਿਖੇ ਮੁਸਲਮਾਨਾਂ ਨੂੰ ਵਿੱਚ ਲੈ ਕੇ ਆਓ ਜਿਹੜੇ ਸੁਧਾਰ ਦੀ ਠੀਕ ਹੈ